ਹਾਂ ਸ਼ਾਹ ਤਲਾਈਆਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਾਰੇ ਲਾਈਵ ਤੁਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਨੇ ਬਾਬਾ ਬਾਲਕ ਨਾਥ ਜੀ। ਅ, ਤੁਹਾਨੂੰ ਇਸ ਇਸ ਦੀ ਜਗ੍ਹਾ ਬਾਰੇ ਦੱਸ ਦਈਏ, ਇਹੀ ਉਹ ਜਗ੍ਹਾ ਹੈ ਜਿੱਥੇ ਬਾਬਾ ਬਾਲਕ ਨਾਥ ਸਿੱਧ ਜੋਗੀ ਜੀ ਅ, ਰਿਹਾ ਕਰਦੇ ਸੀ। ਇੱਥੇ ਹੀ ਉਹ ਜਗ੍ਹਾ ਹੈ ਜਿਹੜੀ ਕਿ ਬੋਹੜ ਵਾਲੀ ਜਗ੍ਹਾ ਵੀ ਤੁਹਾਨੂੰ ਦਿਖਾਵਾਂਗੇ, ਜਿੱਥੇ ਕਿ ਬਾਰਾਂ ਸਾਲ ਬਾਬਾ ਜੀ ਨੇ ਮਾਈ ਰਤਨੋ ਦੇ ਕੋਲ ਕੱਟੇ। ਬਾਬਾ ਬਾਲਕ ਨਾਥ ਸਿੱਧ ਜੋਗੀ, ਤੁਸੀਂ ਦਰਸ਼- ਦਰਸ਼ਨ ਕਰ ਸਕਦੇ ਹੋ। ਅ, ਸਰ, ਦੋ ਮਿੰਟ ਤੁਹਾਡੇ ਨਾਲ ਗੱਲ ਕਰ ਸਕਦੇ ਹਾਂ? ਤੁਹਾਡੇ ਨਾਲ ਗੱਲ ਕਰ ਸਕਦੇ ਹਾਂ? ਇਸ ਮੰਦਿਰ ਬਾਰੇ ਕੁਝ ਪੁੱਛਣਾ ਚਾਹੋ, ਦੱਸ ਸਕਦੇ ਹੋ ਸਰ? ਅੱਛਾ ਜੀ। ਸੋ ਅਸੀਂ ਇਸ ਟਾਈਮ ਪਹੁੰਚ ਚੁੱਕੇ ਹਾਂ ਬਾਬਾ ਬਾਲਕ ਨਾਥ ਜੀ ਸਿੱਧ ਮੰਦਿਰ, ਜਿਹੜਾ ਕਿ ਸ਼ਾਹ ਤਲਾਈਆਂ ਦੇ ਵਿੱਚ ਮੌਜੂਦ ਹੈ। ਅ, ਤੁਸੀਂ ਦੇਖ ਸਕਦੇ ਹੋ ਕਿ ਸ਼ਾਹ ਤਲਾਈ ਜਿਹੜਾ ਕਿ ਸ਼ਾਹ ਤਲਾਈਆਂ ਦੇ ਵਿੱਚ ਜਿਹੜਾ ਕਿ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ। ਬਹੁਤ ਹੀ ਜਿਹੜਾ ਕਿ ਦੂਰੋਂ ਦੂਰੋਂ ਇੱਥੇ ਚੇਤ ਦੇ ਮਹੀਨੇ, ਯਾਨੀ ਕਿ ਅਪ੍ਰੈਲ ਦੇ ਵਿੱਚ ਜਿਹੜਾ ਕਿ ਮਹੀਨੇ ਦੇ ਵਿੱਚ ਬਾਬਾ ਬਾਲਕ ਨਾਥ ਜੀ ਦੇ ਕਾਫੀ ਜਿਹੜੀਆਂ ਕਿ ਸੰਗਤਾਂ ਆਉਂਦੀਆਂ ਨੇ ਔਰ ਬਾਬਾ ਜੀ ਤੋਂ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਨੇ। ਔਰ ਜਿਸ ਭਗਤਾਂ ਨੇ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਨਹੀਂ ਦੇਖਿਆ, ਉਹ ਉਹ ਲਾਈਵ ਹੋ ਕੇ ਬਾਬਾ ਬਾਲਕ ਨਾਥ ਜੀ ਦੇ ਦਰਸ਼ਨ ਕਰ ਸਕਦੇ ਨੇ। ਸੋ ਦੇਖ ਸਕਦੇ ਨੇ ਅਸੀਂ ਲਾਈਵ ਹੋ ਚੁੱਕੇ ਹਾਂ। ਕੈਮਰਾ ਫੜ ਕੇ ਸੁਣੋ, ਚਲੋ ਕੋਈ ਗੱਲ ਨਹੀਂ ਹਾਂ। ਆਪਣੇ ਅਸੀਂ ਪੱਤਰਕਾਰ ਹਾਂ ਪੰਜਾਬ ਹੈਡਲਾਈਨ ਚੈਨਲ ਤੋਂ। ਸੋ ਅਸੀਂ ਲਾਈਵ ਹੋਏ ਆ ਇਸ ਟਾਈਮ, ਬਾਬਾ ਬਾਲਕ ਨਾਥ ਜੀ ਦਾ ਮੰਦਿਰ ਦਿਖਾ ਰਹੇ ਨੇ ਪਬਲਿਕ ਨੂੰ ਮੱਥਾ ਟੇਕਣ ਵਾਸਤੇ ਇਜਾਜ਼ਤ ਲੈ ਕੇ। ਸੋ ਮੰਦਿਰ ਬਾਰੇ ਅਗਰ ਸਰ ਪੁੱਛਣਾ ਚਾਹੋ ਕੁਝ, ਤੁਹਾਡੇ ਕੋਲ ਪੁੱਛ ਸਕਦੇ ਹਾਂ ਇਸ ਦੇ ਬਾਰੇ?
मंदिर हर एक को पता ही है कैसा है वो है।
ਹਾਂਜੀ, ਫਿਰ ਵੀ ਕਈ ਲੋਕ ਜਿਹੜੇ ਨੇ ਕਿ ਬਹੁਤ ਦੁਨੀਆ ਤੇ ਸਾਰੀ ਜਾਣਦੇ।
ਸਾਰਿਆਂ ਨੂੰ ਪਤਾ ਹੈ, ਸਾਰਿਆਂ ਨੂੰ।
ਹਾਂਜੀ ਹਾਂਜੀ। ਸੋ ਅਸੀਂ ਲਾਈਵ ਹੋਏ ਆ। ਅੱਜ ਕੱਲ੍ਹ ਵੈਸੇ ਤਾਂ ਸਾਰਿਆਂ ਨੂੰ ਸਾਰੇ ਜਾਣਦੇ ਨੇ ਕਿ ਇਸ ਟਾਈਮ ਬਾਬਾ ਬਾਲਕ ਨਾਥ ਜੀ ਸ਼ਾਹ ਤਲਾਈਆਂ ਦੇ ਵਿੱਚ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਪਹੁੰਚ ਚੁੱਕੇ ਹਾਂ। ਉੱਥੇ ਦਰਸ਼ਨ ਕਰ ਰਹੇ ਨੇ ਬਾਬਾ ਬਾਲਕ ਨਾਥ ਜੀ ਮੰਦਿਰ ਦੇ ਵਿੱਚ। ਇਹੀ ਉਹ ਸਥਾਨ ਹੈ, ਅ, ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ। ਇਹ ਰੋਟੀਆਂ ਵਾਲਾ ਸਥਾਨ ਹੈ ਅ, ਬਾਬਾ ਬਾਲਕ ਨਾਥ ਜੀ, ਜਿੱਥੇ ਕਿ ਬਾਬਾ ਬਾਲਕ ਨਾਥ ਜੀ ਨੇ ਚਿਮਟਾ ਮਾਰ ਕੇ ਅ, ਲੱਸੀ ਕੱਢੀ ਸੀ ਔਰ ਜਿਹੜੀਆਂ ਕਿ ਬਾਰਾਂ ਸਾਲ ਦੀਆਂ ਰੋਟੀਆਂ, ਜਿਸ ਟਾਈਮ ਕਿ ਮਾਤਾ ਰਤਨੋ ਨੇ ਅ, ਬਾਬਾ ਬਾਲਕ ਨਾਥ ਜੀ ਨੂੰ ਰੋਟੀਆਂ ਦਾ ਮਿਹਣਾ ਮਾਰਿਆ ਸੀ, ਉਸ ਵਕਤ ਜਿਹੜੇ ਕਿ ਇਹੀ ਉਹ ਸਥਾਨ ਹੈ ਜਿੱਥੇ ਬਾਬਾ ਬਾਲਕ ਨਾਥ ਜੀ ਨੇ ਅ, ਰੋਟੀਆਂ ਜਿਹੜੀਆਂ ਕਿ ਕੱਢ ਦਿੱਤੀਆਂ ਸੀਗੀਆਂ ਬੋਹੜ ਦੇ ਵਿੱਚੋਂ। ਇਹ ਬਹੁਤ ਪੁਰਾਣਾ ਬੋਹੜ ਹੈ, ਇਹ ਬਹੁਤ ਪੁਰਾਣੀ ਜਗ੍ਹਾ, ਇਹੀ ਉਹ ਸਥਾਨ ਹੈ ਔਰ ਤੁਸੀਂ ਦਰਸ਼ਨ ਕਰ ਸਕਦੇ ਹੋ।
ਇੱਥੇ ਦੱਸ ਦਈਏ ਕਿ ਚੇਤ ਦੇ ਮਹੀਨੇ ਅਪ੍ਰੈਲ ਦੇ ਵਿੱਚ ਬਾਬਾ ਬਾਲਕ ਨਾਥ ਜੀ ਦੇ ਜੋ ਕਿ ਮੰਦਿਰ ਦੇ ਵਿੱਚ ਬਹੁਤ ਜ਼ਿਆਦਾ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਭਗਤ ਸ਼ਰਧਾਲੂ ਆਉਂਦੇ ਨੇ ਤੇ ਆਪਣੇ ਮੂੰਹੋਂ ਮੰਗੀਆਂ ਮੁਰਾਦਾਂ ਬਾਬਾ ਜੀ ਕੋਲੋਂ ਪਾਉਂਦੇ ਨੇ। ਤੁਸੀਂ ਦੇਖ ਸਕਦੇ ਹੋ। ਔਰ ਇਹ ਤੁਹਾਨੂੰ ਦਿਖਾ ਰਹੇ ਨੇ ਕਿ ਇਹੀ ਉਹ ਸਥਾਨ ਹੈ ਅ, ਜਿੱਥੇ ਬਾਬਾ ਜੀ ਨੇ ਲੱਸੀ ਕੱਢ ਦਿੱਤੀ ਸੀ ਚਿਮਟਾ ਮਾਰ ਕੇ। ਉਹੀ ਵਾਲਾ ਸਥਾਨ ਹੈ ਜਿੱਥੇ ਕਿ ਬਾਬਾ ਬਾਲਕ ਨਾਥ ਜੀ ਸਿੱਧ ਜੋਗੀ ਨੇ ਮੱਥਾ ਟੇਕਿਆ ਉੱਪਰ। ਮੇਰੀ ਵੀਡੀਓ ਨਹੀਂ ਬਣਾਉਣੀ, ਤੇਰੇ ਮੰਦਰ ਦੀ ਬਣਾਉਣੀ।
ਇਸ ਨਾਲ ਤਾਂ ਮੱਕਾ ਖਰਾ ਕਮਾਲ ਕਰਾ ਦੇ। ਇਹ ਉਹਦਾ ਕੋਈ ਰਸੂਲ ਨਹੀਂ ਖਾਂਦਾ, ਪੰਛੀ ਨਹੀਂ ਖਾਂਦਾ, ਇਹ ਖਾਂਦਾ ਨਹੀਂ ਮੱਕਾ ਕੋਈ ਮੱਕੇ ਦੇ ਛੱਲੀ ਠੀਕ ਔਰ ਪੱਖੇ ਤੇ ਸਾਰੀ ਪਾਣੀ ਵੀ ਹੈ।
ਇਹ ਗੱਲਾਂ ਬੋਲ ਰਹਾ ਮੈਂ ਸਭ ਕੁਝ ਮਰਿਆ।
ਅੰਧੇਰਾ ਬੋਲਦਾ ਮੱਕਾ ਵਾਂ ਦੇ ਪਿੰਡ ਦੇਖਿਆ ਰਹਾ ਸਭ ਕੰਡੇ ਖੋਲੀ ਨਗੇ ਦੇ ਹਾਂ।
ਸੋ ਤੁਸੀਂ ਦੇਖ ਸਕਦੇ ਹੋ ਬਾਬਾ ਬਾਲਕ ਨਾਥ ਜੀ ਦੇ ਲਾਈਵ ਜਿਹੜਾ ਕਿ ਮੰਦਿਰ ਦੇ ਵਿੱਚ ਤੁਹਾਡਾ ਤੁਹਾਨੂੰ ਦਰਸ਼ਨ ਕਰਾ ਰਹੇ ਨੇ ਕਿ ਅਸੀਂ ਇਸ ਟਾਈਮ ਸ਼ਾਹ ਤਲਾਈਆਂ ਦੇ ਵਿੱਚ ਮੌਜੂਦ ਨੇ। ਸ਼ਾਹ ਤਲਾਈਆਂ ਦੇ ਵਿੱਚ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਜੋ ਕਿ ਸਾਰੇ ਜਾਣਦੇ ਨੇ। ਬਾਬਾ ਬਾਲਕ ਨਾਥ ਜੀ ਦਾ ਜਿਹੜਾ ਕਿ ਮੰਦਿਰ ਹੈ, ਇਹ ਧੂਣੇ ਵਾਲੀ ਜਗ੍ਹਾ ਹੈ ਬਾਬਾ ਬਾਲਕ ਨਾਥ ਜੀ ਦੀ। ਤੇ ਕਾਫੀ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਤੇ ਰਸ਼ ਘੱਟ ਹੁੰਦਾ, ਪਰ ਅਪ੍ਰੈਲ ਔਰ ਦੇਸੀ ਮਹੀਨੇ ਜਿਹੜੇ ਕਿ ਚੇਤ ਦਾ ਮਹੀਨਾ ਜਿਹਨੂੰ ਦੱਸਿਆ ਜਾਂਦਾ, ਚੇਤ ਦੇ ਮਹੀਨੇ ਵਿੱਚ ਕਾਫੀ ਜ਼ਿਆਦਾ ਇੱਥੇ ਪੂਰਾ ਮਹੀਨਾ ਇੱਥੇ ਜਿਹੜਾ ਕਿ ਮੇਲੇ ਚੱਲਦੇ ਨੇ ਬਾਬਾ ਜੀ ਦੇ, ਬਹੁਤ ਜ਼ਿਆਦਾ ਰਸ਼ ਹੁੰਦਾ ਹੈ। ਇਸ ਟਾਈਮ ਸ਼ਾਹ ਤਲਾਈਆਂ ਦੇ ਵਿੱਚ ਮੌਜੂਦ ਨੇ। ਸੋ ਥੋੜ੍ਹੀ ਦੇਰ ਬਾਅਦ ਅਸੀਂ ਫਿਰ ਲਾਈਵ ਹੋਵਾਂਗੇ। ਹੁਣ ਇਸ ਤੋਂ ਬਾਅਦ ਅਸੀਂ ਜਾਵਾਂਗੇ ਬਾਬਾ ਬਾਲਕ ਨਾਥ ਜੀ ਅ, ਗੁਫਾ ਦੇ ਉੱਪਰ, ਜਿੱਥੇ ਕਿ ਬਾਬਾ ਜੀ ਗੁਫਾ ਦੇ ਉੱਪਰ ਗਏ ਸੀਗੇ। ਉਸ ਗੁਫਾ ਦੇ ਉੱਪਰ ਥੋੜ੍ਹੀ ਦੇਰ ਤੱਕ ਪਹੁੰਚਾਂਗੇ, ਤੁਹਾਨੂੰ ਫਿਰ ਗੁਫਾ ਦੇ ਵੀ ਦਰਸ਼ਨ ਕਰਾਵਾਂਗੇ। ਬਾਬਾ ਬਾਲਕ ਨਾਥ ਜੀ ਦੀ ਗੁਫਾ ਤੇ ਜਾ ਰਿਹਾ ਹੁਣ। ਸੋ ਕੈਮਰਾਮੈਨ ਸੰਜੇ ਸ਼ਰਮਾ ਦੇ ਨਾਲ Gurpreet ਸਿੰਘ ਦੀ ਰਿਪੋਰਟ, ਪੰਜਾਬ ਹੈਡਲਾਈਨ।